2011 ਦੇ ਵਿੱਚ ਪਹਿਲੀ ਵਾਰੀ ਮੈਨੂੰ ਚਰਚ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਸੀ ਔਰ ਅੱਜ ਕਰੀਬ 13 ਸਾਲ ਹੋ ਗਏ। ਤਾਂ ਮੈਂ ਦੇਖ ਰਿਹਾ ਕਿ ਸੰਗਤ ਜਿਹੜੀ ਹਰ ਸਾਲ ਡਬਲ, ਫਿਰ ਉਸ ਤੋਂ ਬਾਅਦ ਡਬਲ, ਫਿਰ ਉਸ ਤੋਂ ਬਾਅਦ ਡਬਲ, ਔਰ ਪਿਛਲੇ 10 13 ਸਾਲਾਂ 'ਚ ਕਈ ਗੁਣਾ ਜਿਹੜੀ ਸੰਗਤ ਹੋਈ ਹੈ। ਇਸ ਚਰਚ ਦੇ ਵਿੱਚ ਕਦੀ ਵੀ ਕਿਸੇ ਨੂੰ ਧਰਮ ਬਦਲਣ ਦੇ ਲਈ ਪ੍ਰੇਰਿਤ ਨਹੀਂ ਕੀਤਾ ਜਾਂਦਾ। ਸਿਰਫ ਤੇ ਸਿਰਫ ਪ੍ਰਭੂ ਯੀਸ਼ੂ ਮਸੀਹ ਜੀ, ਉਹਨਾਂ ਦੇ ਚਰਨਾਂ ਦੇ ਨਾਲ, ਉਹਨਾਂ ਦੀ ਭਗਤੀ ਦੇ ਨਾਲ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਧਰਮ ਆਪਣਾ, ਹਰ ਕੋਈ ਆਪਣੇ ਧਰਮ ਦੇ ਨਾਲ ਚੱਲ ਸਕਦਾ ਹੈ। ਇੱਥੇ ਹਰ ਇੱਕ ਨੂੰ ਬਰਾਬਰ ਸਨਮਾਨ, ਬਰਾਬਰ ਪਿਆਰ, ਬਰਾਬਰ ਸਤਿਕਾਰ ਮਿਲਦਾ ਹੈ।
Khambra Church ਪਹੁੰਚੇ jalandhar ਤੋਂ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ। ਤੁਹਾਨੂੰ ਦੱਸਦੇ ਕਿ ਅੱਜ jalandhar ਦੀ ਮਸ਼ਹੂਰ Khambra Church ਵਿਖੇ jalandhar ਤੋਂ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਪਹੁੰਚੇ ਨੇ, ਜਿੱਥੇ ਉਹਨਾਂ ਨੇ ਪਹੁੰਚ ਕੇ ਅਪੋਸਟਲ ankur narula ਜੀ ਦੇ ਕੋਲੋਂ ਆਪਣੀ ਜਿੱਤ ਲਈ ਪ੍ਰਾਰਥਨਾ ਕਰਵਾਈ ਤੇ ਉਹਨਾਂ ਦਾ ਆਸ਼ੀਰਵਾਦ ਵੀ ਲਿਆ। ਤੇ ਜਿਸ ਤੋਂ ਬਾਅਦ ਸੁਸ਼ੀਲ ਕੁਮਾਰ ਰਿੰਕੂ ਨੇ ਸੰਗਤਾਂ ਨੂੰ ਸੰਬੋਧਨ ਵੀ ਕੀਤਾ, ਜਿੱਥੇ ਉਹਨਾਂ ਨੇ ਕਿਹਾ ਕਿ ਇੱਥੇ ਕਿਸੇ ਦਾ ਵੀ ਧਰਮ ਪਰਿਵਰਤਨ ਨਹੀਂ ਕੀਤਾ ਜਾਂਦਾ, ਸਿਰਫ ਤੇ ਸਿਰਫ ਪਰਮੇਸ਼ਵਰ ਦੇ ਵਚਨਾਂ ਦੇ ਨਾਲ ਹੀ ਜੋੜਿਆ ਜਾਂਦਾ ਹੈ ਤੇ ਉਹਨਾਂ ਦੀਆਂ ਸਿੱਖਿਆਵਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਉਹਨਾਂ ਨੇ ਇਹ ਵੀ ਦੱਸਿਆ ਕਿ ਉਹ 2011 ਤੋਂ ਇਸ ਚਰਚ ਦੇ ਨਾਲ ਜੁੜੇ ਹੋਏ ਨੇ ਤੇ ਅਪੋਸਟਲ ankur narula ਜੀ ਦਾ ਵੀ ਸੁਸ਼ੀਲ ਕੁਮਾਰ ਰਿੰਕੂ ਨੇ ਧੰਨਵਾਦ ਕੀਤਾ। ਤੇ ਜਿਸ ਤੋਂ ਬਾਅਦ ਅਪੋਸਟਲ ankur narula ਜੀ ਦੇ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਦਾ ਸਨਮਾਨ ਵੀ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ, ਗੁਰਨਾਮ ਸਿੰਘ ਸਮੇਤ ਹੋਰ ਕਈ ਟੀਮ ਦੇ ਮੈਂਬਰ ਸਟੇਜ ਤੇ ਹਾਜ਼ਰ ਸੀ।
श्री सुशील कुमार रिंकू हमारे बीच में हैं, वो स्टेज पे आए, हम उनके लिए प्रार्थना करते हैं। एक व्यक्ति के लिए प्रार्थना करता है, वो किसी से नफरत नहीं करता। यीशु मसीह का प्रेम हमें माफ करना और प्यार करना सिखाता है। अपने हाथों को उठाओ। Thank you Jesus. खुदावंद, हम प्रार्थना करते हैं, खुदावंद रिंकू जी हमारी चर्च के साथ तब से हैं जब ये काउंसलर थे, I think उससे भी पहले से, तब ये एमएलए बने, तब एमपी बने और शुरू से ये चर्च के साथ है। अपने हाथों को उठाओ। प्रभु इनके परिवार को ब्लेस करे, जो पार्टी के इनके लोग हैं, जो बीजेपी पार्टी के साथ और भी लोग आए हैं, यीशु मसीह से पैदा हुए हैं, जो किसी धर्म का परमेश्वर नहीं, क्योंकि वचन कहता है प्रभु यीशु मसीह किसी धर्म को बनाने के लिए नहीं आए, नहीं तो हम लड़ते, हम झगड़ते अपने धर्म के लिए। जीसस का कोई धर्म नहीं, वो जीवन को बचाने के लिए, माफ करने के लिए और चंगा करने के लिए आए। हम इन सब भाइयों को ब्लेस करते हैं। खुदावंद तेरे जीवित नाम में हम मांगते हैं, आमीन। ऊंचा।
2011 ਦੇ ਵਿੱਚ ਪਹਿਲੀ ਵਾਰੀ ਮੈਨੂੰ ਚਰਚ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਸੀ ਔਰ ਅੱਜ ਕਰੀਬ 13 ਸਾਲ ਹੋ ਗਏ, ਤਾਂ ਮੈਂ ਦੇਖ ਰਿਹਾ ਕਿ ਸੰਗਤ ਜਿਹੜੀ ਹਰ ਸਾਲ ਡਬਲ, ਫਿਰ ਉਸ ਤੋਂ ਬਾਅਦ ਡਬਲ, ਫਿਰ ਉਸ ਤੋਂ ਬਾਅਦ ਡਬਲ, ਔਰ ਪਿਛਲੇ 10 13 ਸਾਲਾਂ 'ਚ ਕਈ ਗੁਣਾ ਜਿਹੜੀ ਸੰਗਤ ਹੋਈ ਹੈ। ਮੈਂ ਸਮਝਦਾ ਕਿ ਸੰਗਤ ਨੂੰ ਅਸੀਸ ਮਿਲਦੀ ਹੈ, ਤਕਲੀਫਾਂ ਤੋਂ ਰਾਹਤ ਮਿਲਦੀ ਹੈ, ਤਾਂ ਹੀ ਸੰਗਤ ਹੈ ਜਿਹੜੀ ਵੱਡੀ ਗਿਣਤੀ ਦੇ ਨਾਲ ਜੁੜਦੀ ਹੈ। ਔਰ ਮੈਨੂੰ ਵੀ ਹਮੇਸ਼ਾ ਜਦੋਂ ਜਦੋਂ ਵੀ ਆਉਣ ਦਾ ਮੌਕਾ ਮਿਲਿਆ ਤਾਂ ਹਮੇਸ਼ਾ ਬਲੇਸਿੰਗਸ ਮਿਲੀਆਂ, ਜੀਵਨ ਦੇ ਵਿੱਚ ਤਰੱਕੀ ਮਿਲੀ ਹੈ, ਪਰਿਵਾਰ ਦੇ ਵਿੱਚ ਖੁਸ਼ੀਆਂ ਮਿਲੀਆਂ, ਅੱਗੇ ਵਧੇ ਹਾਂ। ਸੋ ਹਮੇਸ਼ਾ ਇਸ ਚਰਚ ਦੇ ਵਿੱਚ ਕਦੀ ਵੀ ਕਿਸੇ ਨੂੰ ਧਰਮ ਬਦਲਣ ਦੇ ਲਈ ਪ੍ਰੇਰਿਤ ਨਹੀਂ ਕੀਤਾ ਜਾਂਦਾ। ਸਿਰਫ ਤੇ ਸਿਰਫ ਪ੍ਰਭੂ ਯੀਸ਼ੂ ਮਸੀਹ ਜੀ, ਉਹਨਾਂ ਦੇ ਚਰਨਾਂ ਦੇ ਨਾਲ, ਉਹਨਾਂ ਦੀ ਭਗਤੀ ਦੇ ਨਾਲ, ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ, ਉਹਨਾਂ ਦੇ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਜਾਂਦਾ ਹੈ। ਧਰਮ ਆਪਣਾ, ਹਰ ਕੋਈ ਆਪਣੇ ਧਰਮ ਦੇ ਨਾਲ ਚੱਲ ਸਕਦਾ ਹੈ। ਇੱਥੇ ਹਰ ਇੱਕ ਨੂੰ ਬਰਾਬਰ ਸਨਮਾਨ, ਬਰਾਬਰ ਪਿਆਰ, ਬਰਾਬਰ ਸਤਿਕਾਰ ਮਿਲਦਾ ਹੈ। ਸੋ ਮੇਰੇ ਬਹੁਤ ਹੀ ਸਤਿਕਾਰਯੋਗ ਪ੍ਰੋਫਿਟ ਜੀ, ਜਿਨ੍ਹਾਂ ਦਾ ਬਹੁਤ ਸਤਿਕਾਰ ਹੈ, ਅੱਜ ਪੂਰੇ ਪੰਜਾਬ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਸੰਗਤਾਂ ਬਲੇਸਿੰਗ ਲੈ ਰਹੀਆਂ, ਵਰਲਡ ਦੇ ਵਿੱਚ ਬਲੇਸਿੰਗ ਲੈ ਰਹੀਆਂ। ਸੋ ਅਸੀਂ ਇਸੇ ਤਰੀਕੇ ਨਾਲ ਆਸ਼ੀਰਵਾਦ ਲੈਂਦੇ ਰਹੀਏ ਔਰ ਆਪਣਾ ਜੀਵਨ ਹੈ ਜਿਹੜਾ ਉਹਨੂੰ ਸਫਲ ਕਰਦੇ ਰਹੀਏ। ਔਰ ਮੈਨੂੰ ਬਲੈਸ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। Thank you.